ਇਹ O H C ਪੈਂਹਠ ਸੀਸੀ ਦਾ ਬਣਿਆ ਓਰੀਜਨਲ ਇੰਜਣ ਆ ਭਰਾ ਜੀ।
ਠੀਕ ਹੈ ਜੀ।
ਤੁਸੀਂ ਗੱਲ ਕਰਦੇ ਹੋ ਪੂਰੇ ਦਾ ਪੂਰਾ ਪ੍ਰੈਸ਼ਰ ਇਸ ਇੰਜਣ ਤੇ ਉਡਾ ਦਿਆਂਗੇ। ਕਰੋ ਚੈੱਕ ਭਰਾ ਜੀ,
ਬੱਲੇ,
ਕਰੋ ਚੈੱਕ। ਕਿਆ ਬਾਤ ਆ!
ਕੋਈ ਫਰਕ ਨਹੀਂ ਪੈਂਦਾ ਇਹਨੂੰ।
ਇਹ O H C ਦਾ ਬਣਿਆ ਇੰਜਣ ਆ ਭਰਾ ਜੀ, ਅੰਦਰ ਜੜਾ ਜੜ ਸਾਫ ਨਹੀਂ ਅੰਦਰ।
ਅੱਜ ਆਪਾਂ ਨਾ ਇੱਥੇ ਫੈਕਟਰੀ ਆਏ ਸੀ ਐਸ ਰਾਜਾ ਦੇ, ਤੇ ਇੱਥੇ ਪੰਪ ਪਏ ਦੇਖੇ ਮੈਂ ਅਲੱਗ-ਅਲੱਗ, ਤੇ ਮੈਨੂੰ ਸਮਝ ਨਹੀਂ ਆ ਰਹੀ। ਇਹ ਤੇ ਦੇਖੋ ਹੋਰ ਨੋਜ਼ਲ ਲੱਗੀ ਆ, ਇਹ ਤੇ ਕੁਝ ਹੋਰ ਨਾਲੀ ਲਾਈ ਪਈ ਆ, ਇੱਧਰ ਕੁਝ ਹੋਰ ਆ, ਇੱਧਰ ਹੋਰ ਆ। ਪਤਾ ਨਹੀਂ ਦਾ ਪੰਪ ਇੱਕੋ ਸੇਮ ਆ ਜਾਂ ਕੀ ਕੀਤਾ। ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਹਨਾਂ ਤੋਂ ਲੈਂਦੇ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਆ ਮੈਂ ਪੰਪ ਪਏ ਦੇਖੇ ਸੀਗੇ, ਮੈਂ ਤੁਹਾਨੂੰ ਉਧਰੋਂ ਤਾਂ ਹੀ ਬੁਲਾ ਕੇ ਲਿਆਇਆ। ਮੈਂ ਕਿਹਾ ਵੀ ਬਾਈ ਉਹਨਾਂ ਤੋਂ ਜਾਣਕਾਰੀ ਲਈਏ ਇਹਨਾਂ ਬਾਰੇ ਵੀ ਇਹ ਕੀ ਕੀਤਾ ਕੀ ਪਿਆ ਵਾ, ਅਲੱਗ-ਅਲੱਗ ਪਾਈਪ ਨੋਜ਼ਲਾਂ ਅਲੱਗ-ਅਲੱਗ ਲਾ ਕੇ ਰੱਖਿਆ ਪਿਆ।
ਬਿਲਕੁਲ ਠੀਕ, ਬਿਲਕੁਲ ਠੀਕ ਭਰਾ ਜੀ।
ਹਾਂਜੀ
ਇਹਨੂੰ ਆਪਾਂ ਨੇ ਅਲੱਗ ਕਿਸਮ ਦੀ ਗੰਨ ਲਾਈ ਹੋਈ ਹੈ, ਇਹਨੂੰ ਅਲੱਗ ਕਿਸਮ ਦੀ ਗੰਨ ਲਾਈ ਹੋਈ ਹੈ, ਇਹਨੂੰ ਪੈਪ ਲਾ ਕੇ ਇੱਕ ਅਲੱਗ ਕਿਸਮ ਦੀ ਨੋਜ਼ਲ ਲਾਈ ਹੋਈ ਹੈ ਤੇ ਇਹਨੂੰ ਇੱਕ ਅਲੱਗ ਕਿਸਮ ਦੀ ਗੰਨ ਲਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਸਿਸਟਮ ਕੀ ਹੈ? ਇਹ ਪੈਂਹਠ ਸੀਸੀ ਦਾ ਡਾਇਮੰਡ ਪ੍ਰੋ ਸੀਰੀਜ਼ ਦਾ ਬਿਲਕੁਲ ਲੇਟੈਸਟ ਪੰਪ ਕਿਸਾਨ ਭਰਾਵਾਂ ਦੇ ਲਈ ਇਹੋ ਜਿਹਾ ਪੰਪ ਤਿਆਰ ਕਰਤਾ, ਕਿਉਂਕਿ ਕਿਸਾਨ ਭਰਾ ਨੇ ਇੱਕ ਫਸਲ ਨਹੀਂ, ਹਜ਼ਾਰਾਂ ਫਸਲਾਂ ਬੀਜਣੀਆਂ ਹੁੰਦੀਆਂ ਨੇ।
ਹਾਂਜੀ
ਉਹਨੇ ਕਣਕ ਵੀ ਲਾਉਣੀ ਹੈ, ਝੋਨਾ ਵੀ ਲਾਉਣਾ, ਲਾਈਨਦਾਰ ਫਸਲਾਂ ਵੀ ਲਾਉਣੀਆਂ ਨੇ, ਸਬਜ਼ੀਆਂ ਵੀ ਲਾਉਣੀਆਂ ਨੇ, ਤਾਂ ਉਹਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਉਹਨੂੰ ਆਹ ਵੀ ਨਾਲੀ ਦੀ ਜ਼ਰੂਰਤ ਹੈ, ਆਹ ਵੀ ਨਾਲੀ ਦੀ ਜ਼ਰੂਰਤ ਹੈ, ਆਹ ਵੀ ਨਾਲੀ ਦੀ ਜ਼ਰੂਰਤ ਹੈ ਤੇ ਆਹ ਵੀ ਨਾਲੀ ਦੀ ਜ਼ਰੂਰਤ।
ਸਬਜ਼ੀਆਂ ਵੀ ਲਾਉਣੀਆਂ। ਹਾਂਜੀ, ਤੇ ਕਈ ਵਾਰ ਜਦੋਂ ਕੰਮ ਕੁਮ ਨਿਬੜਿਆ ਹੁੰਦਾ, ਕਹਿੰਦਾ ਵੀ ਸਰਵਿਸ ਸਟੇਸ਼ਨ ਤੇ ਕੀ ਜਾਣਾ, ਵੀ ਇਹਦੇ ਨਾਲ ਗੱਡੀ ਟਰੈਕਟਰ ਵਗੈਰਾ ਧੋ ਲੈਂਦੇ ਆ।
ਭਾਈ ਸਾਹਿਬ, ਇੰਤਜ਼ਾਮ ਇਹੋ ਜਿਹਾ ਹੀ ਕੀਤਾ। ਇਹ ਪੈਂਹਠ ਸੀਸੀ ਡਾਇਮੰਡ ਪ੍ਰੋ ਡਬਲ ਪਾਵਰ ਦੇ ਨਾਲ ਕੰਪਨੀ ਦੇ ਅੰਦਰੋਂ ਬਣਿਆ ਹੋਇਆ ਐਸ ਰਾਜਾ ਇਨਗ੍ਰੇਵਡ ਪੰਪ। ਹਰ ਜਗ੍ਹਾ ਤੇ ਇਹਦੇ ਐਸ ਰਾਜਾ ਲਿਖਿਆ ਹੋਊਗਾ, ਪੰਪ ਦੇ ਉੱਪਰ ਅੰਦਰ ਤੱਕ ਲਿਖਿਆ ਹੋਊਗਾ।
ਹਾਂਜੀ
ਇਹ ਨਹੀਂ ਹੈਗਾ ਵੀ ਇਕੱਲੇ ਸਟਿੱਕਰ ਲਾ ਕੇ ਦਿੱਤੇ, ਹਰ ਚੀਜ਼ ਦੇ ਉੱਤੇ ਇੰਬੋਜ਼ ਹੋਊਗਾ।
ਹਾਂਜੀ ਇੰਜਣ ਦੇ। ਠੀਕ ਹੈ ਜੀ।
ਇੰਬੋਜ਼ ਦਾ ਮਤਲਬ ਇਹ ਹੈ ਵੀ ਕੰਪਨੀ ਦੇ ਅੰਦਰ ਬਣਿਆ ਹੋਇਆ। ਇੱਕੋ ਹੀ ਗੱਲ ਭਰਾ ਜੀ ਕਹਿਣਾ ਚਾਹੂੰਗਾ, ਕਿਸਾਨ ਭਰਾ ਨੂੰ ਇੱਕ ਬਹੁਤ ਬੜਾ ਭਰਮ ਜਿਹਨੂੰ ਕਹਿੰਦੇ ਵਹਿਮ ਰਹਿੰਦਾ ਵੀ ਇੱਥੋਂ ਸਸਤਾ ਜਿਹਾ ਮਿਲ ਜਾਂਦਾ ਪੰਪ ਛੇ ਹਜ਼ਾਰ ਦਾ, ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਉਹ ਭਾਈ ਸਾਹਿਬ, ਮੇਰੇ ਕਿਸਾਨ ਵੀਰੋ, ਕੀ ਉਹਦੇ ਫੈਕਟਰੀ ਦੇ ਅੰਦਰ ਬਣ ਰਹੇ ਹੈ, ਕੀ ਉਹਦੀ ਫੈਕਟਰੀ ਲੱਗੀ ਹੋਈ ਹੈ, ਜਾਂ ਤੁਹਾਨੂੰ ਉਹ ਚਾਈਨਾ ਦਾ ਹੀ ਦੇ ਰਿਹਾ ਹੈ, ਕੋਈ ਉਸ ਚੀਜ਼ ਦਾ ਪਤਾ ਨਹੀਂ।
ਹਾਂਜੀ ਦੇ ਰਿਹਾ। ਬਿਲਕੁਲ ਜੀ, ਬਿਲਕੁਲ। ਹਾਂਜੀ,
ਰਾਜਾ ਇੰਟਰਪ੍ਰਾਈਜ਼ਸ ਐਸ ਰਾਜਾ ਬ੍ਰਾਂਡ ਪੈਂਤੀ ਸਾਲਾਂ ਦੇ ਉੱਤੋਂ ਮਾਰਕੀਟ ਦੇ ਵਿੱਚ ਹੈ। ਪੈਂਤੀ ਸਾਲਾਂ ਦਾ ਵਿਸ਼ਵਾਸ ਇਸ ਕੰਪਨੀ ਦੇ ਕਿਸਾਨ ਭਰਾਵਾਂ ਦਾ ਬਣਿਆ ਹੋਇਆ ਹੈ। ਇਸੇ ਲਈ ਹਰ ਚੀਜ਼ ਦੇ ਉੱਤੇ ਟੰਕੀ ਤੱਕ ਦੇ ਉੱਪਰ ਖੋਦ ਖੋਦ ਕੇ ਦਿੰਨੇ ਆ, ਭਾਈ ਇਹ ਕੰਪਨੀ ਦਾ ਬਣਿਆ।
ਕੰਪਨੀ ਦਾ ਬਣਿਆ ਹੋਇਆ। ਬਾਈ ਜੀ ਇੱਕ ਗੱਲ ਦੱਸੋ ਮੈਨੂੰ, ਜਿਹੜਾ ਆਪਾਂ ਇੰਜਨ ਦੇ ਬਾਰੇ, ਕਿਉਂਕਿ ਹਰ ਇੱਕ ਕਿਸਾਨ ਵੀ ਆ ਕੇ ਪੁੱਛਦਾ ਵੀ ਇੰਜਨ ਕਿਹੋ ਜਿਹਾ ਲੱਗਾ ਹੋਊਗਾ, ਤੁਸੀਂ ਪੁੱਛਣ ਵੀ ਲਾਤਾ ਲੋਕਾਂ ਨੂੰ ਕਿ ਯਾਰ ਇੰਜਨ ਕਿਹੋ ਜਿਹਾ ਲੱਗਾ, ਕਿਹੜਾ ਲੱਗਾ ਵਾ।
ਭਾਈ ਸਾਹਿਬ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈ, ਇਹਦੀ ਓਰੀਜਨਲ ਦੀ ਪਛਾਣ ਕੀ ਹੈ? ਇਹਦੇ ਵਿੱਚ ਆਪਾਂ ਨੇ ਪੈਂਹਠ ਸੀਸੀ ਦਾ ਲਾਤਾ।
ਹਾਂਜੀ, ਓਕੇ ਜੀ,
ਪੈਂਹਠ ਸੀਸੀ ਦੇ ਨਾਲ ਇਹਦੀ ਓਰੀਜਨਲ ਦੀ ਪਛਾਣ ਇੱਥੇ ਲਿਖਿਆ ਆ O H C, original Honda ਕੰਪਨੀ ਕੰਪਨੀ ਦੇ ਅੰਦਰੋਂ ਬਣ ਕੇ ਆਇਆ ਹੋਇਆ ਇੰਜਨ ਔਰ ਕਲਰ ਵੀ ਪ੍ਰੋਪਰ ਪੇਟੈਂਟ ਕਰਾਇਆ ਹੋਇਆ ਕਲਰ ਹੈ, ਬਲੈਕ ਕਲਰ ਪੇਟੈਂਟ ਕਲਰ ਆ, ਮਾਰਕੀਟ 'ਚ ਕਿਤੋਂ ਵੀ ਨਹੀਂ ਮਿਲੂਗਾ।
ਓਕੇ। ਅੱਛਾ ਜੀ, ਇਹ ਪੇਟੈਂਟ ਆਪਣਾ। ਠੀਕ ਹੈ ਜੀ।
ਕਿਸਾਨ ਭਰਾ ਨੇ ਚਾਹੇ ਸਾਡੀ ਹੀ ਕੰਪਨੀ ਦਾ, ਸਾਡੇ ਡੀਲਰ ਦਾ ਪੰਪ ਖਰੀਦਣਾ, ਅੰਮ੍ਰਿਤਸਰੋਂ ਖਰੀਦਣਾ ਜਾਂ ਗੁਰਦਾਸਪੁਰੋਂ ਖਰੀਦਣਾ, ਫਿਰੋਜ਼ਪੁਰੋਂ ਖਰੀਦਣਾ, ਪਟਿਆਲਿਓਂ ਖਰੀਦਣਾ, ਉਹਨੇ ਦੋ ਚੀਜ਼ਾਂ ਜ਼ਰੂਰ ਦੇਖਣੀਆਂ ਨੇ ਵੀ ਟੰਕੀ ਦੇ ਉੱਤੇ ਇਨਗ੍ਰੇਵਡ ਐਸ ਰਾਜਾ ਹੈਗਾ ਜਾਂ ਨਹੀਂ ਹੈਗਾ, ਪੰਪ ਦੇ ਉੱਤੇ ਇੱਥੇ ਲਿਖਿਆ ਹੋਇਆ ਐਸ ਰਾਜਾ ਹੈਗਾ ਜਾਂ ਨਹੀਂ ਹੈਗਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਸਾਰਿਆਂ ਨਾਲੋਂ ਵੱਡੀ ਪਛਾਣ O H C ਪੈਂਹਠ ਸੀ ਸੀ ਕਾਲੇ ਰੰਗ ਦਾ ਪੰਪ ਹੈ, ਇੰਜਨ ਲੱਗਿਆ ਹੋਇਆ ਹੈਗਾ ਜਾਂ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ। ਬਾਈ ਜੀ, ਇੰਜਨ ਦੇ ਵਿੱਚ ਇਹੋ ਜਿਹਾ ਕੀ ਪਾਇਆ ਹੋਇਆ ਤੁਸੀਂ ਕਿ ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ O H C ਲਿਖਿਆ ਹੋਣਾ ਜ਼ਰੂਰੀ ਹੈ ਆਪਣੇ ਵਾਲਾ ਇੰਜਨ, ਫੇਰ ਹੀ ਮੰਨਿਆ ਜਾਊਗਾ ਕਿ ਆਪਣਾ ਵਾ?
ਭਰਾ ਜੀ, ਇਹਦੇ ਵਿੱਚ ਇੰਜਣ ਦੀ ਖਾਸੀਅਤ ਇਹ ਹੈ, ਇਹ ਇੰਜਣ ਦੀ ਜਿਹੜੀ ਕੇਮ ਸ਼ਾਫਟ ਹੈ ਇਹ ਉੱਪਰ ਚੱਲਣ ਲਾਤੀ ਆਪਾਂ ਨੇ।
ਹਾਂਜੀ ਹਾਂਜੀ। ਅੱਛਾ ਜੀ।
ਜਿੰਨੇ ਵੀ ਇੰਜਣ ਫੋਰ ਸਟ੍ਰੋਕ ਦੇ ਪੰਪ ਲਾਈਨ ਦੇ ਵਿੱਚ ਆਉਂਦੇ ਨੇ, ਉਹਨਾਂ ਦੀ ਕਰੈਂਕ ਤੇ ਕੇਮ ਸ਼ਾਫਟ ਥੱਲੇ ਚੱਲਦੀ ਹੈ।
ਹਾਂਜੀ ਹਾਂਜੀ
ਇਹਦੀ ਆਪਾਂ ਕੇਮ ਸ਼ਾਫਟ ਹਾਈਟ ਦੇ ਉੱਪਰ ਦੇਤੀ ਔਰ ਅੰਦਰ ਇੱਕ ਡਰਾਈਵ ਇਹਦੇ ਵਿੱਚ ਗੇਅਰ ਪਲੱਸ ਬੈਲਟ ਪਾਤੀ, ਜਿਹਦੇ ਨਾਲ ਇੰਜਣ ਦੀ ਆਵਾਜ਼ ਬਿਲਕੁਲ ਸਮੂਥ ਹੋ ਗਈ, ਪੈਟਰੋਲ ਦੀ ਖਪਤ ਅੱਧੀ ਰਹਿ ਗਈ ਔਰ ਪ੍ਰੈਸ਼ਰ ਪੰਪ ਦਾ ਡਬਲ ਹੋ ਗਿਆ, ਕਿਉਂਕਿ ਪਾਵਰ ਪੈਂਹਠ ਸੀਸੀ ਕਰ
ਹਾਂਜੀ। ਡਬਲ ਹੋ ਗਿਆ, ਪੈਂਹਠ ਸੀਸੀ ਕਰਤੀ। ਠੀਕ ਹੈ ਜੀ, ਪਾਵਰ ਬਹੁਤ ਵਧਾਤੀ ਆ ਫਿਰ।
ਪਾਵਰ ਵਧਾ ਦਿੱਤੀ।
ਹਾਂ, ਤੇ ਇਸ ਤੋਂ ਅੱਗੇ ਆ ਜਾਂਦੀ ਗੱਲ ਬਾਈ ਜੀ ਪੰਪ ਦੀ, ਕਿਉਂਕਿ ਜੇ ਇੰਜਨ ਤਗੜਾ ਵਾ ਤਾਂ ਪੰਪ ਵੀ ਤਗੜਾ ਹੋਊਗਾ ਤਾਂ ਪੰਪ ਚੱਲੂਗਾ।
ਭਰਾ ਜੀ ਬਿਲਕੁਲ ਸਹੀ, ਇਹਦੇ ਵਿੱਚ ਪੰਪ ਐਸਾ ਆਪਾਂ ਨੇ ਲਾ ਦਿੱਤਾ।
ਹਾਂਜੀ
ਪਹਿਲੀ ਗੱਲ ਤਾਂ ਇਹ ਸਾਰੇ ਦਾ ਸਾਰਾ ਪੰਪ ਬਰਾਸ ਦਾ।
ਹਾਂਜੀ
ਘਰ ਬੈਠ ਜਦ ਪੰਪ ਕਿਸਾਨ ਭਰਾ ਦੇ ਘਰੇ ਜਾਊਗਾ, ਇਹਨੂੰ ਜਿੱਥੋਂ ਮਰਜ਼ੀ ਖੁਰਚ ਕੇ ਦੇਖ ਲਵੇ, ਚਾਹੇ ਰੇਤੀ ਲਾ ਕੇ ਚੈੱਕ ਕਰ ਲਵੇ, ਬਰਾਸ ਦਾ ਪੰਪ ਹੋਊਗਾ।
ਹਾਂਜੀ। ਅੱਛਾ ਜੀ।
ਬਾਜ਼ਾਰ 'ਚ ਜਿੰਨੇ ਵੀ ਪੰਪ ਵਿਕਦੇ ਨੇ, ਜਾਂ ਤਾਂ ਉਹਨਾਂ ਨੂੰ ਪਲਾਸਟਿਕ ਲੱਗਿਆ ਹੁੰਦਾ ਜਾਂ ਉਹਨਾਂ ਨੂੰ ਐਲੂਮੀਨੀਅਮ ਲੱਗਿਆ ਹੁੰਦਾ।
ਬਿਲਕੁਲ ਜੀ।
ਦੂਸਰੀ ਗੱਲ, ਇਹਦੇ ਵਿੱਚ ਇੱਧਰਲੇ ਪਾਸੇ ਆਪਾਂ ਨੇ ਲਾਤੀ ਹੈ ਪ੍ਰੈਸ਼ਰ ਗੇਜ।
ਹਾਂਜੀ
ਆਮ ਤੌਰ ਤੇ ਕਿਸਾਨ ਭਰਾ ਜਦ ਝੋਨੇ ਦਾ ਕੰਮ ਕਰਦਾ, ਉਹਨੇ ਇੱਕ ਇੱਕ ਕਿੱਲੇ ਦੇ ਵਿੱਚ ਕਿਸੇ ਨੇ ਦੋ ਸੌ ਲੀਟਰ ਪਾਣੀ ਤੇ ਕਿਸੇ ਨੇ ਤਿੰਨ ਸੌ ਲੀਟਰ ਪਾਣੀ ਲਾਉਣਾ ਹੁੰਦਾ, ਤਾਂ ਇਹਦੇ ਲਈ ਗੇਜ ਦੇ ਉੱਤੇ ਨੰਬਰ ਦਿੱਤੇ ਹੋਏ ਨੇ।
ਹਾਂਜੀ।
ਦੋ ਸੌ ਲੀਟਰ ਪਾਣੀ ਲਾਉਣਾ ਤਾਂ ਦੋ ਤੇ ਸੈੱਟ ਕਰ ਲੂਗਾ, ਤਿੰਨ ਸੌ ਲੀਟਰ ਪਾਣੀ ਲਾਉਣਾ ਤਿੰਨ ਤੇ, ਜੇ ਚਾਰ ਸੌ ਲੀਟਰ ਪਾਣੀ ਲਾਉਣਾ ਤਾਂ ਚਾਰ ਤੇ ਸੈੱਟ ਕਰ ਲੂਗਾ।
ਹਾਂਜੀ। ਚਾਰ ਤੇ ਸੈੱਟ ਕਰ।
ਪ੍ਰੈਕਟੀਕਲ ਤੁਹਾਨੂੰ ਡੈਮੋ ਦਿਖਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਡਬਲ ਸੈਕਸ਼ਨ ਵੀ ਇਹਦੇ ਵਿੱਚ ਲਾਇਆ ਹੋਇਆ।
ਠੀਕ ਹੈ ਜੀ।
ਭਰਾ ਜੀ, ਇੱਧਰ ਆਪਾਂ ਨੇ ਲਾਤਾ ਸੈਕਸ਼ਨ ਟਰਬੋ ਜਿਹਨੂੰ ਕਹਿੰਦੇ ਨੇ।
ਹਾਂਜੀ
ਕਿਸਾਨ ਆਮ ਤੌਰ ਤੇ ਲੋਕ ਇਹਨੂੰ ਭ੍ਰਮਿਤ ਕਰ ਦਿੰਦੇ ਨੇ ਜੀ, ਇੱਕ ਗਲਾਸੀ ਲਾਤੀ, ਗਲਾਸੀ ਨਾਲ ਕੀ ਹੋਊ?
ਹਾਂਜੀ।
ਜਦ ਇਹਦੇ ਵਿੱਚ ਗਾੜੀ ਦਵਾਈ ਪਾਈ ਜਾਂਦੀ ਆ, ਪਾਊਡਰ ਵਾਲੀ ਦਵਾਈ ਪੈਂਦੀ ਹੈ, ਜਿੰਨੇ ਪੰਪ ਨੇ ਉਹ ਕੰਮ ਛੱਡ ਜਾਂਦੇ ਨੇ, ਉਹਨਾਂ ਦੀ ਪਾਵਰ ਘੱਟ ਹੁੰਦੀ ਹੈ ਤੇ ਉਹ 'ਚ ਸਕਸ਼ਨ ਕਰਨ ਦੀ ਤਾਕਤ ਨਹੀਂ ਹੁੰਦੀ।
ਹੂੰ।
ਜਦ ਗਾੜੀ ਦਵਾਈ ਇਹਦੇ ਵਿੱਚ ਆਊਗੀ ਤਾਂ ਇਹ ਜਿਹੜੀ ਗਲਾਸੀ ਇਹਦੇ ਵਿੱਚ ਟਰਬੋ ਲਾ ਦਿੱਤੀ ਆ, ਉਹਨੂੰ ਸੱਕ ਕਰਕੇ ਡਬਲ ਇਹਨੂੰ ਸੈਕਸ਼ਨ ਲਾ ਦਿੱਤੀ ਹੈ। ਇੱਕ ਇੱਧਰ ਆਹ ਸੈਕਸ਼ਨ ਲਾ ਦਿੱਤੀ ਹੈ, ਟੈਂਕੀ ਚੋਂ ਪਾਣੀ ਆਉਂਦਾ, ਇੱਕ ਸੈਕਸ਼ਨ ਆਹ ਲਾ ਦਿੱਤੀ ਹੈ।
ਹਾਂਜੀ।
ਦੋ ਸੈਕਸ਼ਨਾਂ ਰਾਹੀਂ ਗਾੜੀ ਤੋਂ ਗਾੜੀ ਦਵਾਈ ਦਾ ਤੁਪਕਾ ਤੁਪਕਾ ਅੰਦਰੋਂ ਨਿਚੋੜ ਕੇ ਬਾਹਰ ਕੱਢ ਕੇ ਪ੍ਰੈਸ਼ਰ ਇੱਕ ਪਾਸੇ ਪੰਜਾਹ ਫੁੱਟ, ਦੂਜੇ ਪਾਸੇ ਪੰਜਾਹ ਫੁੱਟ, ਸੌ ਫੁੱਟ ਦੀ ਕੰਪਨੀ ਗਰੰਟੀ ਕਰਕੇ ਦਊ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਡੈਮੋ ਦਿਖਾ ਦਈਏ ਇਹਦਾ ਜੀ ਥੋੜਾ ਜਿਹਾ।
ਬਿਲਕੁਲ, ਡੈਮੋ ਵੀ ਤੁਹਾਨੂੰ ਇਹੋ ਜਿਹਾ ਪ੍ਰੈਕਟੀਕਲ ਦਿਖਾਵਾਂਗੇ ਕਿ ਕਿਸਾਨ ਭਰਾ ਨੂੰ ਵਾਕਈ ਪਤਾ ਲੱਗੂਗਾ ਕਿ ਡੈਮਡ ਪ੍ਰੋ ਪੈਂਹਠ ਸੀਸੀ O H C ਦਾ ਹੀ ਪੰਪ ਲੈਣਾ, ਹੋਰ ਕੋਈ ਲੈਣਾ ਹੀ ਨਹੀਂ।
ਹਾਂਜੀ, ਲੈਣਾ ਨਹੀਂ। ਲਓ ਵੀ ਮੰਨ ਲਓ ਚਾਰ ਪੰਪ ਪਏ, ਆਪਾਂ ਚਾਰਾਂ ਦੇ ਹੀ ਡੈਮੋ ਲੈਣੇ ਆ ਅੱਜ, ਇੱਕ ਦਾ ਨਹੀਂ ਡੈਮੋ ਲੈਣਾਗਾ। ਚਾਰੇ ਪੰਪਾਂ ਦੇ ਅਲੱਗ-ਅਲੱਗ ਜਿਵੇਂ ਨਿਊਜ਼ਲਾਂ ਲੱਗੀਆਂ ਹੋਈਆਂ, ਅਲੱਗ-ਅਲੱਗ ਗੰਨਾਂ ਲੱਗੀਆਂ ਹੋਈਆਂ। ਤੇ ਇਹ ਨਾ ਹੋਵੇ ਵੀ ਕਈ ਵਾਰ ਹੁੰਦਾ ਵੀ ਵਿਖਾਇਆ ਕੁਛ ਜਾਂਦਾ ਤੇ ਦਿਖਦਾ ਕੁਛ ਆ ਤੇ ਮਿਲ ਕੁਛ ਜਾਂਦਾ ਵਾ। ਕਿਉਂ ਬਾਈ ਜੀ, ਕਿਤੇ ਇਹ ਵੀ ਕੁਛ ਤਾਂ ਨਹੀਂ ਹੋ ਜਾਂਦਾ ਕਿਤੇ?
ਉਹ ਭਰਾ ਜੀ, ਚਾਰ ਚੀਜ਼ਾਂ ਲਾਈਆਂ ਨੇ, ਚਾਰੋਂ ਦਾ ਹੀ ਪ੍ਰੈਕਟੀਕਲ ਦਿਖਾਵਾਂਗੇ।
ਹਾਂਜੀ, ਚਲੋ ਕਰੋ ਸ਼ੁਰੂ ਜੀ। ਫਿਰ ਪ੍ਰੈਸ਼ਰ ਦੇਖੋ ਮੰਨ ਲਓ ਬਾਈ ਕੀ ਪਾਇਆ ਪੰਪ ਚ ਇਹੋ ਜਿਹਾ, ਪ੍ਰੈਸ਼ਰ ਹੀ ਬੜਾ ਲੰਮਾ ਸੱਟਦਾ ਵਾ ਇਹ।
ਭਰਾ ਜੀ, ਇਹਦੇ ਵਿੱਚ ਪੈਂਹਠ ਸੀਸੀ ਦਾ O H C ਦਾ ਇੰਜਨ ਲਾਇਆ ਹੋਇਆ।
ਅੱਛਾ ਜੀ,
ਜਿੰਨੀ ਪਾਵਰ ਹੋਊਗੀ ਇੰਜਨ ਦੇ ਵਿੱਚ, ਉਸੇ ਹਿਸਾਬ ਨਾਲ ਉਹਨੇ ਪ੍ਰੈਸ਼ਰ ਦੇਣਾ।
ਹਾਂ ਬਿਲਕੁਲ, ਪ੍ਰੈਸ਼ਰ ਦੇਖੋ ਕਮਾਲ ਹੋਈ ਪਈ ਆ।
ਕਰੋ ਚੈੱਕ ਭਰਾ ਜੀ।
ਤੁਸੀਂ ਸੌ ਫੁੱਟ ਕਹਿੰਦੇ, ਮੇਰੇ ਹਿਸਾਬ ਨਾਲ ਉਸ ਤੋਂ ਜ਼ਿਆਦਾ ਵੱਧ ਲੰਘੂਗਾ। ਮੈਂ ਕਿਹਾ ਤੁਸੀਂ ਸੌ ਫੁੱਟ ਕਹਿ ਰਹੇ ਸੀ, ਮੈਨੂੰ ਲੱਗਦਾ ਉਸ ਤੋਂ ਜ਼ਿਆਦਾ ਲੰਘੂਗਾ।
ਭਰਾ ਜੀ, ਸੌ ਫੁੱਟ ਦੀ ਗਾਰੰਟੀ ਕਰਕੇ ਦਵਾਂਗੇ।
ਹਾਂਜੀ
ਫੀਤਾ ਪਾਲਵੇ ਕਿਸਾਨ, ਸੌ ਫੁੱਟ ਸੱਜੇ ਤੇ ਖੱਬੇ ਪ੍ਰੋਪਰ ਨਾ ਜਾਵੇ ਤਾਂ ਉਸ ਚੀਜ਼ ਦੇ ਜ਼ਿੰਮੇਵਾਰ ਬੈਠੇ ਆ।
ਠੀਕ ਹੈ ਜੀ। ਹੁਣ ਆਪਾਂ ਗੇਜ ਬਾਰੇ ਵੀ ਦੱਸ ਦਿਓ ਮਾੜਾ ਜਿਹਾ ਜੀ, ਆਹ ਗੇਜ ਬਾਰੇ ਦੱਸਿਓ ਹੁਣ।
ਆਹ ਜਿਹੜੀ ਗੇਜ ਇੱਥੇ ਲੱਗੀ ਹੋਈ ਹੈ ਇਸ ਟਾਈਮ, ਇਹ ਗੇਜ ਦੇ ਉੱਤੇ ਚਾਰ ਤੇ ਲਾਇਆ ਹੋਇਆ।
ਹਾਂਜੀ
ਇਸ ਟਾਈਮ ਇਹ ਇੱਕ ਕਿੱਲੇ ਦਾ ਚਾਰ ਸੌ ਲੀਟਰ ਪਾਣੀ ਲਾਊਗਾ।
ਠੀਕ ਹੈ,
ਜੇ ਇਹਦਾ ਪ੍ਰੈਸ਼ਰ ਆਪਾਂ ਘਟਾ ਦਈਏ, ਇੱਥੋਂ ਆਪਾਂ ਪ੍ਰੈਸ਼ਰ ਘਟਾ ਦਿੰਦੇ ਆ, ਇੱਥੇ ਤਿੰਨ ਸੌ ਤੇ ਆ ਗਿਆ।
ਹਾਂਜੀ
ਹੋਰ ਪ੍ਰੈਸ਼ਰ ਘਟਾਉਣਾ ਤਾਂ ਇੱਥੇ ਦੋ ਸੌ ਤੇ ਆ ਜਾਊਗਾ, ਪਰ ਪ੍ਰੈਸ਼ਰ 'ਚ ਫਰਕ ਨਹੀਂ ਪਊਗਾ।
ਪ੍ਰੈਸ਼ਰ, ਹਾਂਜੀ ਬਿਲਕੁਲ ਬਿਲਕੁਲ, ਪ੍ਰੈਸ਼ਰ ਵੇਖੋ ਓਨਾ ਹੀ ਆ, ਕਵਰ ਓਨੀ ਜਗ੍ਹਾ ਹੀ ਕਰੂਗਾ, ਪਾਣੀ ਥੋੜਾ ਜਿਹਾ ਘੱਟ ਜੂਗਾ।
ਦੇਖੋ ਭਰਾ ਜੀ, ਪਾਣੀ ਘਟ ਜੂ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ। ਲਓ ਵੀ ਦੇਖੋ ਮੰਨ ਲਓ ਇਧਰ ਦੇਖਿਓ, ਇੱਥੋਂ ਦੇਖਿਓ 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 ਦੇਖਿਓ, ਆਹ ਖੜੇ ਆ ਬਾਈ ਹੁਣੀ ਇੱਧਰ, ਤੇ ਪ੍ਰੈਸ਼ਰ ਦੇਖੋ ਉਹ ਜਾਂਦਾ ਉੱਥੋਂ ਤੱਕ। ਤੇ ਜੇ ਧੁੰਦ ਬਣਾਉਣੀ ਆ, ਪੂਰੀ ਧੁੰਦ ਬਣਾਉਣੀ ਆ, ਫਿਰ ਧੁੰਦ ਵੀ ਦੇਖਿਓ। ਵਾਹ, ਇਹ ਪੂਰੀ ਧੁੰਦ ਵੀ ਸਿਰਾ ਬਣਾਈ ਆਉਂਦਾ ਜੀ, ਪ੍ਰੈਸ਼ਰ ਫੇਰ ਵੀ ਦੇਖੋ ਉੱਥੇ ਜਾਂਦਾ।
ਭਰਾ ਜੀ, ਇਹਦੇ ਵਿੱਚ ਪੈਂਹਠ ਸੀਸੀ O H C ਦਾ ਇੰਜਣ ਤੇ ਡਬਲ ਬਰਾਸ ਡਬਲ ਬੂਸਟਰ ਇਹਦੇ ਵਿੱਚ ਪੰਪ ਲਾ ਦਿੱਤਾ, ਤਾਂ ਪ੍ਰੈਸ਼ਰ ਤਾਂ ਬਣੂਗਾ ਹੀ ਬਣੂਗਾ ਨਾ, ਸਮਝ ਗਏ ਗੱਲ?
ਹਾਂਜੀ ਬਿਲਕੁਲ ਜੀ। ਬਾਈ ਜੀ ਇਹ ਗੰਨ ਹੁਣ ਬੰਦ ਹੋ ਗਈ ਆ, ਕੋ ਫਸ ਗਿਆ ਇਹਦੇ ਵਿੱਚ ਕਿ ਕੀ ਹੋ ਗਿਆ ਜੀ ਇਹਦੇ?
<laughs> ਭਰਾ ਜੀ, ਮੈंने ਪਹਿਲਾਂ ਇੱਕੋ ਹੀ ਗੱਲ ਕਹੀ ਆ, ਬਾਰ-ਬਾਰ ਕਹਿ ਰਿਹਾ, ਇਹ ਚ ਪੈਂਹਠ ਸੀਸੀ O H C ਦਾ ਪੰਪ ਲੱਗਿਆ, ਗੰਨ ਬੰਦ ਹੈ, ਇੰਜਣ ਤੇ ਭੋਰਾ ਵੀ ਕੋਈ ਆਵਾਜ਼ ਦਾ ਫਰਕ ਮਹਿਸੂਸ ਨਹੀਂ ਹੋਊਗਾ। ਹੁਣ ਆਪਾਂ ਗੰਨ ਖੋਲ ਦਿਆਂਗੇ, ਪ੍ਰੈਕਟੀਕਲ ਲਾਈਵ ਡੈਮੋ, ਇੰਜਣ ਦੀ ਆਵਾਜ਼ ਤੇ ਪ੍ਰੈਸ਼ਰ ਦਾ ਫਰਕ ਨਜ਼ਰ ਨਹੀਂ ਆਊਗਾ।
ਬਿਲਕੁਲ ਜੀ, ਕੋਈ ਕੋਈ ਫਰਕ ਨਹੀਂ।
ਔਰ ਪੰਪ ਦੇਖੋ ਕਿਵੇਂ ਧੂੜਾਂ ਪੱਟਦਾ ਨਜ਼ਰ ਆਉਂਦਾ ਭਰਾ ਜੀ, ਦੇਖੋ ਪ੍ਰੈਸ਼ਰ।
ਬਿਲਕੁਲ ਜੀ ਬਿਲਕੁਲ, ਵਾਕਈ ਸਿਰਾ ਹੋਇਆ ਪਿਆ। ਤੇ ਇੱਕ ਗੱਲ ਇੱਥੇ ਭਾਈ ਇਹ ਦੱਸ ਦਈਏ, ਜੇ ਤੁਹਾਡਾ ਕੋਈ ਜਵਾਕ ਜਾਂ ਅਣਜਾਣ ਬੰਦਾ ਇਹਦੇ ਅੱਗੇ ਹੱਥ ਨਾ ਕਰ ਲਵੇ, ਹੱਥ ਵੱਢ ਦੂਗਾ ਇਹ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਸ ਚੀਜ਼ ਦੀ ਕਿਸਾਨ ਭਰਾਵਾਂ ਨੇ ਸਾਵਧਾਨੀ ਰੱਖਣੀ ਹੈ।
ਹਾਂਜੀ
ਕੋਈ ਵੀ ਕਿਸਾਨ ਭਰਾ ਜਾਂ ਕੋਈ ਵੀ ਬੱਚਾ ਖੇਡ ਖੇਡ ਦੇ ਵਿੱਚ ਇਹਦੇ ਮੂਹਰੇ ਹੱਥ ਨਾ ਕਰੇ।
ਨਾ ਕਰ ਲਵੇ, ਬਿਲਕੁਲ ਜੀ। ਬਾਈ ਜੀ ਆਹ ਕੀ ਬੁਲਾ ਲਿਆਂਦੀ, ਇਹ ਕਾਹਦੇ ਵਾਸਤੇ ਚੀਜ਼ ਆ ਇਹ ਜੀ?
ਭਰਾ ਜੀ, ਅੱਜ ਕੱਲ ਸੀਜ਼ਨ ਹੈਗਾ, ਕਣਕ ਲੱਗੀ ਹੋਈ ਹੈ ਤੇ ਅੱਜ ਕੱਲ ਪੂਰਾ ਹਰਾ ਚਾਰਾ ਲੱਗਦਾ ਤੇ ਹਰ ਕਿਸਮ ਦੀ ਸਬਜ਼ੀ ਲੱਗਦੀ ਹੈ, ਤਾਂ ਉਹਦੇ ਲਈ ਆਮ ਤੌਰ ਤੇ ਕਣਕ ਲਈ ਗੁੱਲੀ ਡੰਡਾ ਮਾਰਨ ਲਈ ਤੇ ਥੱਲੇ ਜਿਹੜੀਆਂ ਸਬਜ਼ੀਆਂ ਲੱਗੀਆਂ ਨੇ ਪੱਤੇ ਪੱਤੇ ਤੇ ਪਾਣੀ ਨਾ ਇਕੱਠਾ ਹੋਵੇ, ਕੱਲਾ ਉਹਦੇ ਤੇ ਫੌਗ ਕੱਟੀ ਹੋਵੇ ਦਵਾਈ ਦੀ, ਜਿਹਦੇ ਨਾਲ ਸਾਰੇ ਜਿੰਨੀ ਵੀ ਬਿਮਾਰੀ ਆ ਉਹ ਦੂਰ ਹੋ ਜਾਵੇ।
ਹਾਂਜੀ ਹਾਂਜੀ ਹਾਂਜੀ, ਦੂਰ ਹੋ ਜੇ।
ਇਹ ਇਸ ਤਰੀਕੇ ਵਾਲੀ ਗੰਨ ਲਾ ਦਿੱਤੀ ਆ ਵੀ ਫਾਂਟਾਂ ਦੀਆਂ ਫਾਂਟਾਂ ਲੈ ਕੇ ਜਾਊਗੀ।
ਅੱਛਾ ਜੀ, ਲੈ ਆਹ ਤਾਂ ਕਮਾਲ ਕੀਤੀ ਪਈ ਆ ਬਾਈ ਨੇ ਯਾਰ, ਹੈ ਕਿਆ ਬਾਤ ਆ।
ਚਲੋ
ਏਰੀਆ ਵੀ ਵਾਹਵਾ ਲੈ ਕੇ ਜਾਂਦੀ ਆ ਤੇ ਪਾਣੀ ਵੀ ਸਿੱਧਾ ਐ ਵੱਜਦਾ, ਸਿੱਧਾ ਜਾ ਕੇ ਨਾ ਤੁਹਾਡਾ ਜਿਹੜਾ ਗੁੱਲੀ ਡੰਡਾ ਹੋਊਗਾ ਕਣਕ ਦੇ ਵਿੱਚ, ਸਿੱਧਾ ਸਿਰ 'ਚ ਪਾਣੀ ਪਊਗਾ ਉਹਦੇ, ਸਿੱਧਾ ਸਿਰ 'ਚ। ਦੇਖਿਓ ਲੈ ਬਾਈ ਜੀ, ਇਹਦਾ ਜਿਵੇਂ ਗੁੱਲੀ ਡੰਡੇ ਦੇ ਵਿੱਚ ਕਣਕ ਦੇ ਵਿੱਚ ਗੁੱਲੀ ਡੰਡਾ ਵਾ, ਉਹ ਤਾਂ ਸਿੱਧਾ ਸਿਰ 'ਚ ਪਾਣੀ ਪਾ ਦੇਣਾ ਤੁਸੀਂ ਜਮਾਂ ਸਿਰ 'ਚ।
ਭਰਾ ਜੀ, ਇਹ ਗੰਨ ਬਣਾਈ ਹੋਈ ਇਸ ਚੀਜ਼ ਲਈ ਗਈ ਹੈ ਕਿ ਹਰ ਚੀਜ਼ ਦੇ ਉੱਤੇ ਪਾਣੀ ਆਪਾਂ ਨੇ ਇਕੱਠਾ ਨਹੀਂ ਕਰਨਾ, ਸਿਰਫ ਪਾਣੀ ਦੀ ਬੁਛਾਰ ਕਰਨੀ ਹੈ ਕੱਲੇ ਕੱਲੇ ਪੱਤੇ ਤੇ, ਜਾਂ ਜਿਹੜਾ ਆਪਾਂ ਨੇ ਕਣ ਮਾਰਨਾ ਉਹਦੇ ਉੱਤੇ ਫੌਗ ਇਕੱਠੀ ਹੋ ਕੇ ਦਵਾਈ ਦਾ ਇਸਤੇਮਾਲ ਘੱਟ ਹੋਵੇ, ਪਾਣੀ ਦਾ ਇਸਤੇਮਾਲ ਜ਼ਿਆਦਾ ਹੋਵੇ ਤੇ ਹਰ ਪ੍ਰਕਾਰ ਦੀ ਸਮੱਸਿਆ ਤੋਂ, ਹਰ ਬਿਮਾਰੀ ਤੋਂ ਕਿਸਾਨ ਨੂੰ ਛੁਟਕਾਰਾ ਮਿਲ ਸਕੇ।
ਹਾਂਜੀ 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 ਹਾਂਜੀ, ਬਿਲਕੁਲ ਜੀ। ਲਓ ਵੀ ਮੰਨ ਲਓ ਡੈਮੋ ਲੈਣ ਲੱਗੇ ਆ ਕਣਕ ਤੇ ਹੀ। ਕਣਕ ਤੇ ਹੁਣ ਲੋੜ ਪੈਣੀ ਆ ਆਪਾਂ ਨੂੰ ਗੁੱਲੀ ਡੰਡੇ ਵਾਲੀ Spray ਦੀ, ਤੇ ਉਹਦੇ ਵਿੱਚ ਆਪਾਂ ਐਸ ਨਿਊਜ਼ਲ ਦਾ ਖਾਸ ਯਾਨੀ ਕਿ ਪ੍ਰਯੋਗ ਕਰ ਸਕਦੇ ਆ। ਇਹ ਬਾਈ ਜੀ ਕਿੰਨਾ ਏਰੀਆ ਕਵਰ ਕਰ ਦਿੰਦੀ ਆ?
ਇੱਕ ਵਾਰੀ ਦੇ ਵਿੱਚ ਘੱਟੋ ਘੱਟ ਪੰਦਰਾਂ ਫੁੱਟ।
ਅੱਛਾ ਜੀ,
ਆਮ ਤੌਰ ਤੇ ਕਿਸਾਨਾਂ ਦੀ ਇੱਕੋ ਹੀ ਸ਼ਿਕਾਇਤ, ਰਾਜਾ ਭਾਈ, ਰਾਜਾ ਭਰਾ, ਇੱਕ ਗੰਨ ਇਹੋ ਜਿਹੀ ਬਣਾ ਦੇ ਵੀ ਗੁੱਲੀ ਡੰਡੇ ਦੇ ਸਿਰ 'ਚ ਜਾ ਕੇ ਵੱਜੇ।
ਸਿਰ 'ਚ ਵੱਜੀ।
ਇਹ ਗੰਨ ਹੀ ਇਹੋ ਜਿਹੀ ਬਣਾਤੀ ਕਿ ਗੁੱਲੀ ਡੰਡੇ ਦਾ ਸਿਰ ਗੰਜਾ ਨਹੀਂ, ਮੁੜ ਕੇ ਗੁੱਲੀ ਡੰਡਾ ਨਹੀਂ ਹੋਊ।
ਹਾਂਜੀ, ਗੁੱਲੀ ਡੰਡਾ ਨਹੀਂ ਆਉਂਦਾ, ਬਿਲਕੁਲ ਜੀ।
ਦੇਖੋ ਕੱਲਾ ਕੱਲਾ ਤੁਪਕਾ, ਕੱਲਾ ਕੱਲਾ ਡ੍ਰੌਪ ਫੌਗ ਬਣ ਕੇ ਜ਼ਮੀਨ ਦੇ ਉੱਤੇ ਕਿਵੇਂ ਕੰਮ ਕਰ ਰਿਹਾ।
ਹਾਂ ਬਿਲਕੁਲ
ਫੁਹਾਰਾ ਦੇਖੋ, ਚੰਗੀ ਤਰ੍ਹਾਂ ਦਿਖਾਓ ਕਿਸਾਨ ਭਰਾ ਨੂੰ, ਫੁਹਾਰਾ ਦਿਖਾਓ, ਫੁਹਾਰਾ ਦਿਖਾਓ ਜ਼ੂਮ ਕਰਕੇ।
ਸਹੀ ਗੱਲ ਆ ਜੀ। ਆਏ ਲੜੀਆਂ ਵਾਂਗੂ ਜਗਦਾ, ਲੜੀਆਂ ਵਾਂਗੂ।
ਲੜੀਆਂ।
ਬਾਈ ਜੀ ਆ ਫਣੀਅਰ ਸੱਪ ਕਿੱਥੋਂ ਫੜ ਲਿਆਂਦਾ ਤੁਸੀਂ?
ਭਰਾ ਜੀ, ਗੱਲ ਇਹ ਹੈ, ਨਾਮ ਤੁਸੀਂ ਕੋਈ ਵੀ ਦੇ ਸਕਦੇ ਹੋ, ਮਾਲਕ ਹੋ ਤੁਸੀਂ ਮਰਜ਼ੀ ਦੇ, ਕਿਸਾਨ ਭਰਾਵਾਂ ਦੇ ਲਈ ਉਪਰਾਲਾ ਕਰਨਾ ਤੇ ਸਹੀ ਚੀਜ਼ ਦੇਣੀ, ਇਹੀ ਮੇਰਾ ਸਭ ਤੋਂ ਵੱਡਾ ਲਕਸ਼ ਹੈ।
ਹਾਂਜੀ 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 ਹਾਂਜੀ
ਇਹੀ ਮੇਰਾ ਕਿਸਾਨ ਭਰਾਵਾਂ ਦੇ ਨਾਲ ਪੈਂਤੀ ਸਾਲ ਤੋਂ ਪਿਆਰ ਤੇ ਜੁੜਾਵ।
ਹਾਂਜੀ। ਇਹ ਇਹ ਤਾਂ ਕਮਾਲ ਦੀ ਗੰਨ ਬਣਾਤੀ ਹੈ ਜੀ, ਇਹ ਤਾਂ ਉਦੋਂ ਸਿਰਾ ਹੋ ਗਿਆ ਵਾ। ਇਹ ਤਾਂ ਮੇਰੇ ਹਿਸਾਬ ਨਾਲ ਕਣਕ ਤੇ ਵੀ ਕੰਮ ਪੂਰਾ ਕਰ ਜੂਗੀ ਇਹ।
ਬਿਲਕੁਲ ਬਿਲਕੁਲ ਬਿਲਕੁਲ, ਜਿਸ ਤਰੀਕੇ ਨਾਲ ਇਹ ਆਲੂ ਲੱਗਿਆ ਹੋਇਆ ਹੈ, ਆਲੂ ਤੇ ਕੋਈ ਵੀ ਇਹੋ ਜਿਹੀ ਗੰਨ ਨਹੀਂ ਹੈਗੀ ਜੋ ਪੱਤੇ ਭਿਓ ਕੇ ਨਾਲ ਉਹਦੀਆਂ ਵੱਟਾਂ ਵੀ ਸਾਫ਼ ਕਰ ਦੇਵੇ ਪਾਣੀ ਦੇ ਨਾਲ।
ਹਾਂਜੀ ਹਾਂ ਹਾਂਜੀ ਹਾਂਜੀ,
ਇਸ ਤਰੀਕੇ ਦੀ ਗੰਨ ਬਣਾਤੀ ਵੀ ਹਰ ਚੀਜ਼ ਨੂੰ ਸਹੀ ਉਪਰਾਲਾ। ਔਰ ਉਸ ਤੋਂ ਬਾਅਦ ਤੁਸੀਂ ਕਣਕ ਦੀ ਗੱਲ ਕੀਤੀ ਹੈ, ਤੁਹਾਨੂੰ ਕਣਕ 'ਚ ਵੀ ਇਹਦਾ ਡੈਮੋ ਦਿਖਾਉਣੇ ਆ।
ਬਿਲਕੁਲ ਜੀ। ਹਾਂਜੀ, ਉਧਰ ਚੱਲੀਏ ਫਿਰ ਆਪਾਂ।
ਆ ਜੀ, ਆਓ ਜੀ, ਕਣਕ 'ਚ ਆਓ ਜੀ।
ਕਿਆ ਬਾਤ ਆ ਬਾਈ।
ਬਾਈ ਜੀ ਆਹ ਤਾਂ ਮੇਰੇ ਹਿਸਾਬ ਨਾਲ ਉਸ ਤੋਂ ਵੀ ਜ਼ਿਆਦਾ ਏਰੀਆ ਕਵਰ ਕਰਨ ਵਾਲੀ ਗੰਨ ਲੈ ਜਾਂਦੀ ਹੈ ਤੁਸੀਂ।
ਦੇਖੋ ਭਰਾ ਜੀ, ਕਿਸਾਨ ਦੀ ਜ਼ਰੂਰਤ ਦੇ ਮੁਤਾਬਕ ਅਗਰ ਪੰਪ ਅਸੀਂ ਦੇ ਰਹੇ ਹਾਂ ਤਾਂ ਕਿਸਾਨ ਨੂੰ ਇਹੋ ਜਿਹੀ ਫੈਸਿਲਿਟੀ ਦਿਓ।
ਹਾਂਜੀ
ਮੈਂ ਪਹਿਲਾਂ ਇਹ ਗੱਲ ਕਹੀ ਆ, ਕਿਸਾਨ ਨੇ ਇੱਕ ਫਸਲ ਨਹੀਂ ਲਾਉਣੀ, ਉਹਨੇ ਹਰੇਕ ਦੀ ਕਿਸਮ ਦੀ ਫਸਲ ਲਾਉਣੀ ਹੈ, ਤਾਂ ਉਹਨੂੰ ਗੰਨ ਉਸ ਤਰੀਕੇ ਦੀ ਚਾਹੀਦੀ ਹੈ ਤਾਂ ਕਿ ਹਰ ਫਸਲ ਦੇ ਵਿੱਚ ਦਵਾਈ ਮਹਿੰਗੀ ਬਹੁਤ ਹੈ, ਉਹ ਸਹੀ ਛਿੜਕੀ ਜਾ ਸਕੇ ਤੇ ਸਹੀ ਕੰਮ ਹੋ ਸਕੇ।
ਹਾਂਜੀ ਹਾਂਜੀ ਬਿਲਕੁਲ ਜੀ, ਸਹੀ ਤਰੀਕੇ ਨਾਲ ਕੰਮ ਕਰ ਸਕੇ। ਬਿਲਕੁਲ ਜੀ ਬਿਲਕੁਲ। ਆਹ ਤਾਂ ਉਦੋਂ ਕਮਾਲ ਕਮਾਲ ਦੀ ਗੱਲ ਆ। ਇਹ ਬਾਈ ਜੀ ਪਾਣੀ ਕਿੰਨਾ ਕੁ ਲਾ ਦਿੰਦੀ ਹੋਊਗੀ ਗੰਨ ਇਹ?
ਭਰਾ ਜੀ ਉਹੀ ਗੱਲ ਫੇਰ ਹੋ ਗਈ, ਇਹਦੇ ਵਿੱਚ ਇੱਕ ਰੈਗੂਲੇਟਰ ਲੱਗਿਆ ਹੋਇਆ ਆਹ ਵਾਲਾ, ਜਿਉਂ ਜਿਉਂ ਇਹਨੂੰ ਆਪਾਂ ਘਟਾਈ ਜਾਵਾਂਗੇ ਇਹਦਾ ਪ੍ਰੈਸ਼ਰ ਘਟਦਾ ਚਲਿਆ ਜਾਊਗਾ, ਜਿਉਂ ਜਿਉਂ ਇਹਨੂੰ ਵਧਾਈ ਜਾਵਾਂਗੇ ਇਹਦਾ ਪ੍ਰੈਸ਼ਰ ਵੱਧਦਾ ਚਲਿਆ ਜਾਊਗਾ।
ਹਾਂਜੀ ਹਾਂਜੀ ਵੱਧ।
ਇੱਥੋਂ ਮੀਟਰ ਤੋਂ ਪਤਾ ਲੱਗ ਜੂਗਾ ਵੀ ਆਪਾਂ ਕਿੰਨਾ ਕਰਨਾ। ਹੁਣ ਮੈਂ ਇਹਦਾ ਪਿੱਛੋਂ ਪ੍ਰੈਸ਼ਰ ਘਟਾਉਣ ਲੱਗਿਆ ਤਾਂ ਆਪਣੇ ਆਪ ਇਹ ਮੀਟਰ ਥੱਲੇ ਡਾਊਨ ਹੁੰਦਾ ਚਲਿਆ ਜਾਊਗਾ। ਲਓ ਭਰਾ ਜੀ, ਆ ਓਕੇ ਓਕੇ ਓਕੇ,
ਓਕੇ ਇਹਦਾ ਕੰਮ ਹੀ ਸੌਖਾ ਹੋ ਗਿਆ। ਆ ਮੱਲੋ ਕੰਮ ਹੀ ਸੌਖਾ ਹੋ ਗਿਆ। ਆਪਦੇ ਹੱਥ ਦੀ ਆ ਤੁਹਾਡੇ, ਪਾਣੀ ਕਿੰਨਾ ਕੁ ਲਾਉਣਾ ਵਾ।
ਲਿਆਓ ਜੀ।
ਬਾਈ ਜੀ ਆਪਾਂ ਖੜੇ ਖੇਤਾਂ ਦੇ ਵਿੱਚ ਆ, ਦੂਜੀਆਂ ਗੰਨਾਂ ਦੀ ਸਮਝ ਆਉਂਦੀ ਸੀ ਕੁਛ ਨਾ ਕੁਛ, ਪਰ ਆਹ ਲੰਮਾ ਜਿਹਾ ਪਾਈਪ ਲਾਤਾ, ਨਾਲ ਆਹ ਇੱਕ ਨਟ ਜਿਹਾ ਕੱਸਿਆ ਹੋਇਆ, ਇਹ ਕੀ ਕਰਨ ਕੀ ਲੱਗੇ ਹੋ?
ਭਰਾ ਜੀ ਮੈਂ ਪਹਿਲਾਂ ਇੱਕੋ ਹੀ ਗੱਲ ਕਹੀ ਹੈ, ਇਹ O H C ਪੈਂਹਠ ਸੀ ਸੀ ਦਾ ਪੰਪ ਇੱਕ ਇਹੋ ਜਿਹਾ ਪੰਪ ਬਣਾਤਾ ਕਿ ਕਿਸਾਨ ਭਰਾ ਦੀ Spray ਦੀ ਹਰ ਜ਼ਰੂਰਤ ਨੂੰ ਪੂਰੀ ਕਰੂਗਾ।
ਹਾਂਜੀ
ਇਹਦੇ ਨਾਲ ਹੀ ਮੈਂ ਸਿਰਫ ਵੀਹ ਫੁੱਟ ਪਾਈਪ ਲਾਈ ਹੈ।
ਹਾਂਜੀ
ਅਗਰ ਕਿਸਾਨ ਭਰਾ ਇਹਦੇ ਨਾਲ ਸੌ ਮੀਟਰ ਦੋ ਸੌ ਮੀਟਰ ਪਾਈਪ ਲਾ ਕੇ ਇੱਕ ਜਗ੍ਹਾ ਤੇ ਔਲੂ ਕੋਲੇ ਰੱਖ ਕੇ ਪੰਪ ਚਲਾਉਣਾ ਚਾਹੁੰਦਾ ਤਾਂ ਵੀ ਇਹ ਪੰਪ ਪ੍ਰੋਪਰ ਉਨਾ ਹੀ ਕੰਮ ਕਰੂਗਾ। ਔਰ ਇਸ ਗੰਨ ਦਾ ਪ੍ਰੈਸ਼ਰ ਚੈੱਕ ਕਰੋ ਤੁਸੀਂ, ਦੇਖੋ ਭਰਾ ਜੀ,
ਅੱਛਾ ਜੀ, ਕਿਆ ਬਾਤ ਆ।
ਕਰੋ।
ਇਹ ਯਾਨੀ ਕਿ ਬਾਈ ਜੀ ਇਹ ਹੋ ਗਿਆ ਵੀ ਸਾਰੇ ਕੰਮ ਨਿਬੇੜਨ ਤੋਂ ਬਾਅਦ ਵਾਸ਼ਿੰਗ ਵਾਲਾ ਏਰੀਆ ਆ ਗਿਆ ਜਦੋਂ ਆਪਣਾ।
ਚਾਹੇ ਵਾਸ਼ਿੰਗ ਵਾਲਾ ਏਰੀਆ, ਇਸ ਵਾਸ਼ਿੰਗ ਵਾਲੇ ਏਰੀਏ ਨਾਲ ਹੀ ਕਿਸਾਨ ਭਰਾ ਦੀ Spray ਵੀ ਇਸ ਤਰੀਕੇ ਦੀ ਹੋਊਗੀ।
ਹਾਂਜੀ,
ਚੈੱਕ ਕਰੋ ਤੁਸੀਂ ਭਰਾ ਜੀ ਪ੍ਰੈਸ਼ਰ ਤੇ ਕੰਮ ਚੈੱਕ ਕਰੋ, ਦੇਖੋ ਦੇਖ
ਕਿਆ ਬਾਤ ਆ। ਬਿਲਕੁਲ ਜੀ ਬਿਲਕੁਲ। ਉਹ ਜਾਂਦਾ ਸੂਰਜ ਨੂੰ ਹੱਥ ਲਾਉਂਦਾ ਸਿੱਧਾ, ਉਹ ਵੇਖ ਟੱਚ ਕਰ ਰਿਹਾ ਵਾ।
ਭਰਾ ਜੀ ਸੂਰਜ ਨੂੰ ਟੱਚ ਕਰ ਰਿਹਾ।
ਸਹੀ ਗੱਲ ਆ ਜੀ। ਬਾਈ ਜੀ ਇੱਕ ਗੱਲ ਹੋਰ ਸੁਣ ਲਿਓ ਪਹਿਲਾਂ ਮਾੜੀ ਜੀ, ਜਿਵੇਂ ਆਪਾਂ ਸਰਵਿਸ ਸਟੇਸ਼ਨ ਵਾਲੇ ਨੇ ਮਾਰਦੇ ਹੁੰਦੇ ਪਾਣੀ ਆਪਦੇ ਫਰਸ਼ ਜੀ ਸਾਫ਼ ਕਰਦੇ ਆ, ਮੰਨੂਗਾ ਮੈਂ ਫੇਰ ਵੀ ਇਹਨੂੰ ਸਫਾਈ ਕਰਾ ਕੇ ਵਿਖਾਓ ਇਹਦੀ।
ਭਰਾ ਜੀ ਕੱਲਾ ਫਰਸ਼ ਨਹੀਂ, ਕਿਸਾਨ ਭਰਾ ਦੇ ਘਰੇ ਟਰੈਕਟਰ ਹੈ, ਮੋਟਰ ਬਾਈਕ ਹੈ, ਸਕੂਟਰ ਹੈ, ਮੋਟਰਸਾਈਕਲ ਹੈ, ਟਰਾਲੀ ਹੈ, ਚਾਹੇ ਗੋੜਾ ਗੋਹਾ ਕੂੜਾ ਸਾਫ਼ ਕਰਨਾ, ਹਰ ਚੀਜ਼ ਨੂੰ ਚੰਗੀ ਤਰ੍ਹਾਂ ਕਰੂਗਾ, ਕਿਉਂਕਿ ਇਹਦੇ ਵਿੱਚ O H C ਪੈਂਹਠ ਸੀ ਸੀ ਦਾ ਪੰਪ ਹੈ।
ਹਾਂਜੀ
ਕਰੋ ਚੈੱਕ ਭਰਾ ਜੀ।
ਲਓ ਜੀ, ਵਾਹ, ਮੰਨ ਲਓ ਇਹਦਾ ਸਿਰਾ ਕਰਾਈ ਆਉਂਦਾ ਵਾ। ਲੈ ਆਹ ਏਰੀਆ ਵੇਖ ਲਓ, ਆਹ ਏਰੀਆ ਦੇਖ ਲਓ, ਆਹ ਮਿੱਟੀ ਪਈ ਸੀ ਵਿਚਾਲ ਦੀ, ਚੀਰ ਕੇ ਲੰਘ ਗਿਆ। ਲੈ ਇਹਦਾ ਆਪਦਾ ਪ੍ਰੈਸ਼ਰ ਤਾਂ ਹੈਗਾ ਹੀ ਹੈਗਾ ਬਾਈ, ਮਿੱਟੀ ਨੂੰ ਵੀ ਚਲਾ ਚਲਾ ਮਾਰਦਾ ਇਹ।
ਉਹ ਭਰਾ ਜੀ, ਕਿਉਂਕਿ ਇਹਦੇ ਵਿੱਚ ਪੈਂਹਠ ਸੀਸੀ ਪਾਵਰ ਲੱਗ ਗਈ ਔਰ ਇੰਜਨ ਲੱਗ ਗਿਆ O H C ਦਾ ਔਰ ਡਬਲ ਬੂਸਟਰ ਮਗਰ ਪੰਪ ਲੱਗ ਗਿਆ, ਪ੍ਰੈਸ਼ਰ ਦਾ ਬਾਈ ਜੀ ਹੋਣਾ ਹੀ ਹੋਣਾ।
ਹਾਂਜੀ, ਹੂੰ, ਹਾਂਜੀ, ਹੋਣਾ ਹੀ ਆ। ਬਾਈ ਜੀ ਇੱਕ ਗੱਲ ਹੋਰ ਵੀ ਆ, ਆਪਾਂ ਜਿਵੇਂ ਅੱਗੇ ਵੀਡੀਓ 'ਚ ਵੇਖਦੇ ਹੋ, ਨਿਆਮ ਤੁਹਾਡੀਆਂ ਵੀਡੀਓ ਆਉਂਦੀਆਂ ਵਾ ਕਿ ਤੁਸੀਂ ਨਾ ਇੱਕ ਬਰੀਕ ਜੀ ਗੰਨ ਛੋਟੀ ਜੀ ਲਾਉਣੇ ਆ ਤੇ ਇੰਜਨ ਤੇ ਪਾਣੀ ਪਾ ਦਿੰਨੇ ਆ ਵੀ ਇੰਜਨ ਦਾ ਸਾਡਾ ਬੰਦ ਨਹੀਂ ਹੁੰਦਾ। ਆ ਜਿਵੇਂ ਆ ਇਹਨੇ ਪ੍ਰੈਸ਼ਰ ਮਾਰਿਆ ਵਾ, ਇਦਾਂ ਪ੍ਰੈਸ਼ਰ ਮਾਰੋਗੇ ਇਹ ਤੇ?
ਇਹ O H C ਪੈਂਹਠ ਸੀਸੀ ਦਾ ਬਣਿਆ ਓਰੀਜਨਲ ਇੰਜਨ ਆ ਭਰਾ ਜੀ।
ਠੀਕ ਹੈ ਜੀ।
ਤੁਸੀਂ ਗੱਲ ਕਰਦੇ ਹੋ ਪੂਰੇ ਦਾ ਪੂਰਾ ਪ੍ਰੈਸ਼ਰ ਇਸ ਇੰਜਨ ਤੇ ਉਡਾਰ ਦਿਆਂਗੇ। ਕਰੋ ਚੈੱਕ ਭਰਾ ਜੀ,
ਉਹ ਬੱਲੇ,
ਕਰੋ ਚੈੱਕ।
ਕਿਆ ਬਾਤ ਆ, ਕੋਈ ਫਰਕ ਨਹੀਂ ਪੈਂਦਾ ਇਹਨੂੰ।
ਇਹ O H C ਦਾ ਬਣਿਆ ਇੰਜਨ ਆ ਭਰਾ ਜੀ, ਅੰਦਰ ਜੜਾ ਚ ਰਚਾ ਦੂ।
ਬਾਈ ਜੀ ਪੰਪ ਦੇਖ ਲਿਆ, ਸਿਰਾ ਵਾ, ਤਬਾਹੀ ਮਚਾਈ ਪਈ ਆ ਤੁਹਾਡੇ ਪੰਪ ਨੇ, ਕਮਾਲ ਕਰੀ ਆਉਣੇ ਹੋ। ਹੁਣ ਇੱਕ ਇਹ ਦੱਸ ਦਿਓ ਵੀ ਜੇ ਕਿਸੇ ਨੇ ਮੰਗਵਾਉਣਾ ਆ, ਘਰ ਬੈਠੇ ਨੇ, ਘਰ ਬੈਠਾ ਕੋਈ ਬੰਦਾ ਮੰਗਵਾ ਸਕਦਾ ਇਹਨੂੰ?
ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿੰਨੇ ਕਿਸਾਨ ਭਰਾ ਨੇ ਮੇਰੀ ਫੈਕਟਰੀ ਦੇ ਵਿੱਚ ਆਉਣ, ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਫੈਕਟਰੀ ਹੈ, ਇੱਥੇ ਹਰ ਟਾਈਮ ਲੰਗਰ ਚੱਲਦਾ ਰਹਿੰਦਾ ਮੇਰੇ ਕਿਸਾਨ ਭਰਾਵਾਂ ਦੇ ਲਈ।
ਹਾਂਜੀ
ਇੱਥੇ ਆ ਕੇ ਪੰਪ ਦੀ ਡੈਮੋ ਲੈਣ, ਚੈੱਕ ਕਰਨ, ਫੇਰ ਲੈ ਕੇ ਜਾਣ। ਪਰ ਕਈ ਕਿਸਾਨ ਆਪਣੇ ਰੁਝੇਵਿਆਂ ਦੇ ਵਿੱਚ ਬਹੁਤ ਬਿਜ਼ੀ ਨੇ ਜਾਂ ਦੂਰ ਬੈਠੇ ਨੇ, ਆ ਨਹੀਂ ਸਕਦੇ। ਵੀਡੀਓ ਤੇ ਨੰਬਰ ਦੇ ਰੱਖੇ ਨੇ, ਇਹ ਨੰਬਰਾਂ ਤੇ ਸਾਨੂੰ ਨਾਰਮਲ ਕਾਲ ਕਰਨ ਜਾਂ WhatsApp ਦੇ ਉੱਤੇ ਮੈਸੇਜ ਕਰਨ, ਪੂਰੀ ਜਾਣਕਾਰੀ ਦੇ ਦਿੱਤੀ ਜਾਊਗੀ। ਸਿਰਫ ਬੁਕਿੰਗ ਲਈ ਦੋ ਹਜ਼ਾਰ ਰੁਪਈਆ ਕਿਸਾਨ ਭਰਾ ਨੇ ਪਹਿਲਾਂ ਪਾਉਣਾ, ਉਸ ਤੋਂ ਬਾਅਦ ਪੰਪ ਪੈਕ ਹੋ ਕੇ ਕਿਸਾਨ ਭਰਾ ਦੇ ਘਰ ਤੱਕ ਪਹੁੰਚਾ ਦਿੱਤਾ ਜਾਊਗਾ। ਬਾਕੀ ਦੇ ਪੈਸੇ ਕਿਸਾਨ ਭਰਾ ਘਰ ਜਾ ਕੇ ਹੱਥੋਂ ਹੱਥ ਮੇਰੇ ਡਰਾਈਵਰ ਨੂੰ ਕੈਸ਼ ਦੇ ਸਕਦਾ ਜਾਂ ਆਨਲਾਈਨ ਗੂਗਲ ਪੇ, ਫੋਨ ਪੇ ਸਾਨੂੰ ਕਰ ਸਕਦਾ।
ਬਾਈ ਜੀ, ਆਪਾਂ ਇਹ ਵੀ ਦੇਖ ਲਿਆ ਵੀ ਇਹ ਹੀਟ ਪ੍ਰੂਫ ਵੀ ਆ, ਸਾਊਂਡ ਪ੍ਰੂਫ ਵੀ ਆ, ਵਾਟਰ ਪ੍ਰੂਫ ਵੀ ਆ। ਜਿਵੇਂ ਆਪਾਂ ਇਹ ਨਵਾਤਾ ਇਹ ਪੰਪ ਨੂੰ, ਆਹ ਜੇ ਵੀ ਚੋਈ ਜਾਂਦਾ, ਇਹਨੂੰ ਸੁਕਾਉਣਾ, ਤੁਲਗਾ ਤੁਲਗਾ ਮਾਰਦੇ ਆ ਇਹ ਤੇ ਬਾਅਦ ਚ। ਤੇ ਇੱਕ ਇਹ ਦੱਸੋ, ਵੈਸੇ ਤਾਂ ਪੁੱਛਣ ਦੀ ਮੇਰੇ ਹਿਸਾਬ ਨਾਲ ਲੋੜ ਰਹਿੰਦੀ ਨਹੀਂਗੀ, ਕਿਉਂਕਿ ਤੁਹਾਡੇ ਕੋਲੇ ਅੱਜ ਕੇ ਤਾਂ ਲੋੜ ਹੀ ਨਹੀਂ ਹੁੰਦੀ ਇਹ। ਤੇ ਇਹਦੀ ਕੋਈ ਗਾਰੰਟੀ ਵਾਰੰਟੀ ਦੱਸ ਦਿਓ ਕਿੰਨੀ ਕੁ ਦੇਣੀ ਆਪਾਂ ਜੀ?
Diamond Pro double booster ਪੈਂਹਠ C C O H C original engine ਦੀ ਦੋ ਸਾਲ ਦੀ ਕਿਸਾਨ ਭਰਾਵਾਂ ਲਈ ਪੂਰੀ ਗਰੰਟੀ ਰਹੂ। ਦੋ ਸਾਲ ਚ ਕੁਝ ਵੀ ਟੁੱਟ ਗਿਆ, ਫੁੱਟ ਗਿਆ, ਚਾਹੇ ਟੈਂਕੀ ਟੁੱਟ ਜੇ, ਇੰਜਨ ਟੁੱਟ ਜੇ, ਪੰਪ ਟੁੱਟ ਜੇ, ਇੱਥੋਂ ਤੱਕ ਵੀ ਗੰਨ ਟੁੱਟ ਜੇ, ਤਾਂ ਬਦਲ ਕੇ ਕਿਸਾਨ ਭਰਾ ਨੂੰ ਫ੍ਰੀ ਦੇ ਦਿਆਂ, ਸਭ ਕੁਝ ਫ੍ਰੀ ਦੇ ਦਿਆਂਗੇ।
ਸਾਰਾ ਕੁਝ ਫ੍ਰੀ ਆ। ਕਿਆ ਬਾਤ ਆ ਜੀ, ਆਹ ਸਿਰਾ ਹੀ ਕਰਾਦਾ, ਲਾਤੇ ਲੰਗਰ ਪੂਰੇ। ਜਿਵੇਂ ਬਾਈ ਨੇ ਕਿਹਾ ਵੀ ਇੱਥੇ ਲੰਗਰ ਚੱਲਦੇ ਹੀ ਰਹਿੰਦੇ ਆ, ਇੱਧਰ ਵੀ ਲੰਗਰ ਲਾਤੇ, ਜੋ ਕੁਛ ਟੁੱਟ ਗਿਆ, ਫੁੱਟ ਗਿਆ, ਕੁਛ ਹੋ ਗਿਆ, ਵੀ ਫ੍ਰੀ ਆ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਫਤਿਹ। ਤੇ ਬਾਈ ਜੀ ਹੁਣ ਇੱਕ ਚੀਜ਼ ਹੋਰ ਅਗਲੀ ਵੀ ਦੱਸੋ ਜੀ ਵੀ ਇਸ ਦਾ ਰੇਟ ਕੀ ਰਹਿਣ ਵਾਲਾ ਵਾ?
ਇਸ ਡਬਲ ਪਾਵਰ ਡਾਇਮੰਡ ਪ੍ਰੋ ਪੈਂਹਠ ਸੀਸੀ ਓਰੀਜਨਲ O H C ਦਾ ਇੰਜਨ ਤੇ ਡਬਲ ਬੂਸਟਰ ਪਿੱਤਲ ਦਾ ਓਰੀਜਨਲ ਪੰਪ, ਇਹਦੀ ਜੋ ਕੀਮਤ ਰਹਿਣ ਵਾਲੀ ਹੈ ਸਿਰਫ ਤੇਰਾਂ ਹਜ਼ਾਰ ਪੰਜ ਸੌ ਰੁਪਈਆ, ਤੇਰਾਂ ਹਜ਼ਾਰ ਪੰਜ ਸੌ ਰੁਪਈਆ।
ਅੱਛਾ, ਸਿਰਫ ਤੇਰਾਂ ਹਜ਼ਾਰ ਪੰਜ ਸੌ। ਠੀਕ ਹੈ। ਹੁਣ ਇੱਕ ਚੀਜ਼, ਹੁਣ ਮੇਰੇ ਹੁਣ ਆ ਗਏ ਹੋ ਤੁਸੀਂ, ਮੇਰੇ ਵਾਲੇ ਪਾਸੇ ਆ ਜਾਓ। ਲਓ ਵੀ ਮਿੱਤਰੋ, ਆਪਾਂ ਸਾਰਾ ਕੁਝ ਬਾਈ ਤੋਂ ਜਿਹੜਾ ਕੁਝ ਪੁੱਛਣਾ ਹੀ ਪੁੱਛ ਲਿਆ।
ਹੁਣ ਮੈਂ ਆਪਦੇ ਵੱਲੋਂ ਥੋੜਾ ਘਣਾ ਵੀ ਆਫਰ ਵੀ ਲੈਣਾ ਹੁੰਦਾ ਵਾ ਆਪਾਂ ਜਦੋਂ, ਕਿਉਂਕਿ ਆਪਾਂ ਆਈਏ ਬਾਈ ਕੋਲੇ। ਤੇ ਬਾਈ ਜੀ ਹੁਣ ਇਹਦੇ ਨਾਲ ਕੀ ਆਫਰ ਕੀ ਚੱਲ ਰਿਹਾ ਵਾ?
ਇਹਦੇ ਨਾਲ ਭਰਾ ਜੀ ਆ ਇਟਾਲੀਅਨ ਗੰਨ ਨਾਲ ਆਊਗੀ, ਤਿੰਨ ਫੁੱਟ ਦਾ ਪੀਸ ਆ ਨਾਲ ਨਾਲ ਆਊਗਾ ਤੇ ਥੱਲੜਾ ਜਿਹੜਾ ਸਟੈਂਡ ਆ ਹਰ ਕਿਸਾਨ ਭਰਾ ਨੂੰ ਨਾਲ ਦਿੱਤਾ ਜਾਊਗਾ।
ਹਾਂਜੀ। ਤੇ ਬਾਈ ਜੀ ਆਪਾਂ ਆਹ ਗੰਨ ਵੀ ਚਲਾ ਕੇ ਦਿਖਾਈ ਆ, ਸਾਰੀਆਂ ਦਿਖਾਈਆਂ, ਪਰ ਇਸ ਗੰਨ ਦਾ ਵੀ ਦੱਸ ਦਿਓ ਕੁਛ ਇਹਨੂੰ।
ਜੇ ਕੋਈ ਕਿਸਾਨ ਭਰਾ ਅਲੱਗ ਤੋਂ ਆਹ ਗੰਨ ਲੈਣਾ ਚਾਹੁੰਦਾ, ਜਿਹਨੂੰ ਸਨੇਕ ਗੰਨ ਕਹਿੰਦੇ ਨੇ, ਇਹਦੀ ਕੀਮਤ ਪੰਜ ਸੌ ਰੁਪਈਆ।
ਆਪਣੇ ਵੱਲੋਂ ਇਹ ਵੀ ਫ੍ਰੀ ਆ ਨਾਲ ਜੀ, ਦੇ ਦਿਓ, ਦੇ ਦਿਓ ਫ੍ਰੀ ਜੀ।
ਤੁਸੀਂ ਕਹਤਾ ਭਰਾ ਜੀ, ਇਹ ਵੀ ਨਾਲ ਦੇ।
ਤੇ ਆ ਆ ਜਿਹੜਾ ਹੁਣ ਹੁਣ ਜੇ ਕਿਸੇ ਨੇ ਜਦੋਂ ਕੰਮ ਨਿਬੇੜ ਲਿਆ ਸੀਜ਼ਨ ਤੋਂ ਬਾਅਦ ਗੱਡੀਆਂ ਗੁੱਡੀਆਂ ਧੋਣੀਆਂ, ਟਰੈਕਟਰ ਧੋਣਾ ਵਾ, ਇਹ ਵੀ
ਇਹਦੀ ਕੀਮਤ ਹੈ ਭਰਾ ਜੀ ਵੀਹ ਫੁੱਟ ਪੈਪ ਨਾਲ ਮੂਹਰੇ ਪਿੱਤਲ ਦੀ ਨੋਜ਼ਲ ਲਾ ਕੇ ਇਹਦੀ ਕੀਮਤ ਆ ਅੱਠ ਸੌ ਰੁਪਈਆ।
ਨਾ ਜੀ ਨਾ, ਇਹ ਵੀ ਨਾਲ ਹੀ ਜਾਊਗੀ ਹੁਣ, ਛੱਡ ਦਿਓ, ਇਹ ਇੱਧਰ ਦੇ ਦਿਓ ਬਸ, ਇਹ ਵੀ ਇੱਧਰ ਪੰਪ ਦੇ ਨਾਲ ਹੋ ਗਈ ਜੀ। ਕਰ ਮੈਂ ਨਾ ਕਰਤਾ ਜੀ ਕੰਮ ਕਰਤਾ ਬਸ।
ਭਰਾ ਜੀ ਕੀ ਕਰੀ ਜਾਂਦੇ ਪਏ ਹੋ ਤੁਸੀਂ?
ਤੇ ਆਹ ਗੰਨ ਵੀ, ਆਹ ਗੰਨ ਜਿਹੜੀ ਆ
ਇਹ ਗੁੱਲੀ ਡੰਡੇ ਵਾਸਤੇ ਤੇ ਲਾਈਨਦਾਰ ਫਸਲਾਂ ਵਾਸਤੇ ਇਹਦੀ ਕੀਮਤ ਹੈ ਚਾਰ ਸੌ ਪੰਜਾਹ ਰੁਪਏ।
ਬਾਈ ਜੀ, ਇਹਦੀ ਤਾਂ ਲੋੜ ਹੀ ਪਹਿਲਾਂ ਇਹਦੀ ਪੈਣੀ ਆ, ਕਣਕ ਦਾ ਸੀਜ਼ਨ ਆ, ਸ਼ੁਰੂ ਤਾਂ ਇਹ ਤੋਂ ਹੋਣਾ ਪੰਪ।
ਉਹ ਭਰਾ ਜੀ, ਉਹ ਭਰਾ ਜੀ, ਭਰਾ ਜੀ, ਭਰਾ ਜੀ, ਠੀਕ ਹੈ ਕੰਪਨੀ 'ਚ ਲੰਗਰ ਲੱਗਿਆ ਹੋਇਆ, ਠੀਕ ਹੈ ਕਿਸਾਨ ਭਰਾਵਾਂ ਦੀ ਕੰਪਨੀ ਹੈ, ਕਿਸਾਨ ਭਰਾਵਾਂ ਦਾ ਪਿਆਰ ਹੈ।
ਹਾਂ
ਪੈਂਹਠ ਸੀਸੀ ਦਾ ਇੰਜਣ ਦੇ ਰਿਹਾ, ਓ ਐਚ ਸੀ ਦਾ ਇੰਜਣ ਦੇ ਰਿਹਾ, ਸਾਢੇ ਤੇਰਾਂ ਹਜ਼ਾਰ ਰੁਪਈਆ ਨਾਲ ਸਟੈਂਡ ਦੇ ਰਿਹਾ। ਤੁਸੀਂ ਤਾਂ ਨਾਲ ਸਾਢੇ ਚਾਰ ਸੌ ਰੁਪਈਏ ਦਾ ਆਹ ਸਮਾਨ, ਸਾਢੇ ਅੱਠ ਸੌ ਦਾ ਆਹ ਸਮਾਨ, ਤੇਰਾਂ ਸੌ, ਪੰਜ ਸੌ ਦਾ, ਅਠਾਰਾਂ ਸੌ ਦਾ ਸਮਾਨ ਫ੍ਰੀ ਹੋ ਗਿਆ।
ਮੈਂ ਨਾ ਦੇਣਾ ਜੀ ਦੇਣਾ,
ਪੰਜ ਸੌ ਦਾ ਸਟੈਂਡ ਮੈਂ ਪਹਿਲਾਂ ਨਾਲ ਦਿੱਤਾ।
ਇਹ ਤਾਂ ਦੇਣਾ, ਇਹ ਤਾਂ ਤੁਸੀਂ ਆਪ ਦੇ ਦਿੱਤਾ। ਆਹ ਪਤਾ ਕੀ ਹੈ ਜੀ, ਆਹ ਜਿਹੜੀ ਗੰਨ ਆ ਇਹਦੀ ਲੋੜ ਹੁਣ ਪੈਣੀ ਆ, ਕਿਉਂਕਿ ਹੁਣ ਕਣਕ ਦਾ ਸੀਜ਼ਨ ਆ, ਸਭ ਤੋਂ ਪਹਿਲਾਂ ਗੰਨ ਚੱਲਣੀ ਆ ਆਹ। ਤੇ ਦੂਜੀ ਗੱਲ ਕੰਮ ਸੀਜ਼ਨ ਨਿਬੜ ਗਿਆ ਵਾ, ਨਾਲ ਇਹਦੀ ਲੋੜ ਪੈਣੀ ਆ ਹੋਣੀ। ਇਹ ਦੋਵੇਂ ਚੀਜ਼ਾਂ ਤਾਂ ਪਹਿਲਾਂ ਲੋੜੀ ਦੀਆਂ ਵਾ, ਤਾਂ ਕਰਕੇ ਫ੍ਰੀ ਕਰਵਾਇਆ ਵਾ,
ਦੇਖੋ ਭਰਾ ਜੀ, ਨਾਰਾਜ਼ ਤਾਂ ਕਿਸੇ ਨੂੰ ਕੀਤਾ ਨਹੀਂ। ਜਿਹੜਾ ਵੀ ਤੁਹਾਡੀ ਵੀਡੀਓ ਦਾ ਮੈਨੂੰ ਸਕਰੀਨਸ਼ਾਟ ਦਿਖਾਊ, ਉਸ ਭਰਾ ਨੂੰ ਇਹ ਡਾਇਮੰਡ ਪ੍ਰੋ ਪੈਂਹਠ ਸੀਸੀ ਓ ਐਚ ਸੀ ਇੰਜਨ ਵਾਲੇ ਪੰਪ ਦੇ ਨਾਲ ਆ ਇਟਾਲੀਅਨ ਗਨ, ਉਸ ਤੋਂ ਬਾਅਦ ਸਟੈਂਡ, ਉਸ ਤੋਂ ਬਾਅਦ ਆਹ ਸਨੇਕ ਗਨ, ਉਸ ਤੋਂ ਬਾਅਦ ਵੀਹ ਫੁੱਟ ਪੈਪ ਨਾਲ ਨਿਊਜ਼ਲ, ਉਸ ਤੋਂ ਬਾਅਦ ਗੁੱਲੀ ਡੰਡੇ ਵਾਲੀ, ਚਾਰੇ ਹੀ ਗੰਨਾਂ ਹਰ ਕਿਸਾਨ ਭਰਾ ਨੂੰ ਫ੍ਰੀ ਦਿੱਤੀਆਂ ਜਾਣਗੀਆਂ।
ਫ੍ਰੀ ਦੇ ਦੀਆਂ। ਕਿਆ ਬਾਤ ਹੈ ਜੀ, ਹੁਣ ਬਣੀ ਆ ਗੱਲ, ਨਜ਼ਾਰਾ ਆ ਗਿਆ। ਧੰਨਵਾਦ ਬਹੁਤ ਬਹੁਤ ਤੁਹਾਡਾ, ਤੁਸੀਂ ਸਾਡੀ ਗੱਲ ਇੰਨੀ ਕੁ ਮੰਨ ਲੈਂਦੇ ਹੋ ਤੇ ਕਿਸਾਨ ਭਰਾਵਾਂ ਦਾ ਬਹੁਤ ਧਿਆਨ ਰੱਖਦੇ ਹੋ। ਧੰਨਵਾਦ ਬਾਈ ਜੀ।
ਜੈ ਜਵਾਨ, ਜੈ ਕਿਸਾਨ।
ਜੈ ਕਿਸਾਨ।